ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਔਰ ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜਰੂਰ ਦੱਸਿਆ ਕਰੋ ਤੁਹਾਨੂੰ ਕਿਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਤੁਸੀਂ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਤੁਸੀਂ ਸਾਨੂੰ insta ਤੇ ਜਰੂਰ ਫੋਲੋ ਕਰੋ। Sandhu Boutique Kotduna ਨਾਮ ਤੋਂ ਸਾਡੀ insta I D ਆ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੋਂ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਭਾਵੇਂ ਤੁਸੀਂ ਆਪਣਾ ਸੂਟ ਮਹਿੰਗਾ ਤਿਆਰ ਕਰਵਾਉਣਾ, ਮਹਿੰਗੇ ਤੋਂ ਮਹਿੰਗਾ ਸੂਟ ਤਿਆਰ ਕਰਵਾ ਸਕਦੇ ਹੋ, ਸਸਤੇ ਤੋਂ ਸਸਤਾ ਸੂਟ ਰੈਡੀ ਕਰਵਾ ਸਕਦੇ ਹੋ, ਹਨਾ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਆਪਾਂ ਗਰਮੀਆਂ ਦੇ ਲਈ ਵਧੀਆ, ਹਨਾ, ਫੈਬਰਿਕ ਦੇ ਵਿੱਚ, ਕੈਮਰਿਕ ਕਾਟਨ ਦੇ ਵਿੱਚ, ਨਾਲ ਦੁਪੱਟਿਆਂ ਦੇ ਨਾਲ, ਕਿਸੇ ਨਾਲ ਕੋਟਾ ਡੋਰੀ ਦਾ ਦੁਪੱਟਾ ਲੱਗਿਆ, ਕਿਸੇ ਨਾਲ ਪਿਓਰ ਦਾ ਲੱਗਿਆ ਹੋਇਆ ਹੈਗਾ। ਤੇ ਵਧੀਆ ਆਪਾਂ ਟਾਈ ਡਾਈ ਦੁਪੱਟਿਆਂ ਦੇ ਨਾਲ ਤੁਹਾਡੇ ਲਈ ਆਪਾਂ ਠੀਕ ਪ੍ਰਾਈਸ ਦੇ ਵਿੱਚ, ਹਨਾ, ਸਾਰਿਆਂ ਦੀ ਜਿਹੜੀ ਰੇਂਜ ਹੈਗੀ ਆਪਣੀ ਅਠਾਰਾਂ ਸੌ, ਉੱਨੀ ਸੌ, ਦੋ ਹਜ਼ਾਰ ਦੇ ਵਿੱਚ ਰੇਂਜ ਹੈਗੀ ਆਪਣੇ ਸਾਰੇ ਵਿਦ ਦੁਪੱਟਾ। ਜਿਵੇਂ ਤੁਹਾਨੂੰ ਪਸੰਦ ਹੋਇਆ ਇਹਨਾਂ ਵਿੱਚੋਂ ਕੋਈ, ਤੁਸੀਂ ਉਵੇਂ ਆਪਣਾ ਸੂਟ ਜਿਹੜਾ ਸਿਲੈਕਟ ਕਰਕੇ ਲੈ ਸਕਦੇ ਹੋਗੇ ਤੇ ਸਕਰੀਨਸ਼ਾਟ ਭੇਜ ਕੇ ਆਪਣਾ ਸੂਟ ਜਿਹੜਾ ਬੁੱਕ ਕਰਵਾ ਕੇ ਆਪਣੇ ਘਰ ਤੱਕ ਪਹੁੰਚਾ ਸਕਦੇ ਹੋਗੇ। ਹਾਂਜੀ, ਸਾਰੇ ਆਪਣੇ ਬਹੁਤ ਵਧੀਆ ਫੈਬਰਿਕ ਦੇ ਵਿੱਚ ਆਪਣੇ ਸੂਟ ਰੈਡੀ ਕਰਵਾਏ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਪਹਿਲਾ ਸੂਟ ਆਪਣਾ, ਇਹ ਆਪਾਂ ਨੇ ਬਹੁਤ ਸੋਹਣੇ ਕਲਰ ਦੇ ਉੱਪਰ ਤਿਆਰ ਕਰਵਾਇਆ। ਮੀਡੀਅਮ ਜਿਹਾ ਸ਼ੇਡ ਆ, ਇੰਗਲਿਸ਼ ਜਿਹਾ ਕਲਰ ਹੈਗਾ, ਬਹੁਤ ਸੋਹਣਾ ਲਾਈਟ ਜਿਹਾ ਕਲਰ ਹੈਗਾ, ਲਾਈਟ ਗ੍ਰੀਨ ਜਿਹਾ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਸਾਰੇ ਸੂਟਾਂ ਦੀ ਆਪਣੀ ਜਿਹੜੀ ਫੈਬਰਿਕ ਆ, ਇਹ ਕੈਮਰਿਕ ਕਾਟਨ ਦੀ ਹੈਗੀ, ਕੈਮਰਿਕ ਕਾਟਨ ਦੀ ਫੈਬਰਿਕ ਹੈ। ਦੇਖੋ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆ ਜਿਹੜਾ ਬਣਿਆ ਹੋਇਆ ਹੈਗਾ। ਸੈਂਟਰ ਪੈਨਲ ਨੇਗੇ, ਫਿਰ ਐਦਾਂ ਚਾਕਾਂ ਦੇ ਉੱਪਰ ਇਹ ਵੱਡੀਆਂ ਵੱਡੀਆਂ ਵੇਲਾਂ ਆ ਜਾਣਗੀਆਂ ਐਦਾਂ। ਵਿੱਚ ਥੋੜਾ ਜਿਹਾ ਰਸਟ ਜਿਹਾ ਕਲਰ ਹੈਗਾ, ਪਿੰਕ ਕਲਰ ਦੇ ਨਾਲ ਆਪਣੇ ਸੈਂਟਰ ਪੈਨਲ ਹੈ, ਨੀਚੇ ਆਪਣੀ ਜਰੀ ਦੀ ਵੇਲ ਹੈਗੀ। ਸਾਰੇ ਆਪਣੇ ਮਸ਼ੀਨ ਵਰਕ ਦੇ ਵਿੱਚ ਹੀ ਆਪਾਂ ਨੇ ਸੂਟ ਤਿਆਰ ਕਰਵਾਏ ਨੇਗੇ। ਹਾਂਜੀ, ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਦੇਖੋ ਜਿਵੇਂ ਨੀਚੇ ਵੇਲ ਹੈਗੀ, ਉਹਦਾ ਏਦਾਂ ਬਣੀ ਹੋਈ ਹੈ ਬਾਂਹ ਦੇ ਉੱਪਰ। ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਆਪਣਾ ਇਹ ਸੂਟ ਤਿਆਰ ਹੋਇਆਗਾ। ਤੇ ਇਹਦੇ ਨਾਲ ਦੁਪੱਟਾ ਦੇਖੋ, ਪਿਓਰ ਦਾ ਦੁਪੱਟਾ ਆਪਾਂ ਨੇ ਏਦਾਂ ਰੈਡੀ ਕਰਵਾਇਆ ਹੈਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ ਆਪਣਾ, ਟਾਈ ਡਾਈ ਇਹ ਜਿਹੜਾ ਰੈਡੀ ਹੋਇਆ ਹੋਇਆ ਜੀ। ਲੜਾਂ ਦੇ ਉੱਪਰ ਆਪਾਂ ਨੇ ਰਸਟ ਕਲਰ ਦੇ ਨਾਲ ਇਹ ਡਾਈ ਕਰਵਾਇਆ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆਗਾ। ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਮੈਂਸ਼ਨ ਹੋ ਜਾਊਗਾ, ਪ੍ਰਾਈਸ ਦੇਖ ਕੇ ਤੁਸੀਂ ਆਪਣਾ ਜਿਹੜਾ ਸੂਟ ਆ ਖਰੀਦ ਸਕਦੇ ਹੋਗੇ। ਤੁਸੀਂ ਪ੍ਰਾਈਸ ਦੇਖ ਕੇ ਆਪਣਾ ਹਨਾ ਸੂਟ ਬੁੱਕ ਕਰਵਾ ਸਕਦੇ ਹੋ ਸਕਰੀਨਸ਼ਾਟ ਭੇਜ ਕੇ। ਤੇ ਜੇਕਰ ਤੁਸੀਂ ਇਹਦੇ ਵਿੱਚ ਹੋਰ ਕਲਰ ਵਗੈਰਾ ਤੁਸੀਂ ਆਪਣਾ ਲੈਣਾਗਾ ਤਾਂ ਕਲਰ ਦੱਸ ਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਸਕਦੇ ਹੋ। ਪ੍ਰਾਈਸ ਦੇਖ ਕੇ ਤੁਸੀਂ ਆਪਣਾ ਸੇਮ ਸੂਟ ਆ ਜਿਹੜਾ, ਸਾਰੇ ਸੂਟ ਆਪਣੇ ਕੋਲ ਇਸ ਟਾਈਮ ਹੈਗੇ ਨੇਗੇ, ਸਾਰਿਆਂ ਦੇ ਵਿੱਚ ਤੁਸੀਂ ਕੋਈ ਮਰਜ਼ੀ ਸੂਟ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਸੂਟ ਆ ਆਪਣਾ, ਇਹ ਵਾਲਾ ਵੀ ਆਪਣਾ ਕੈਮਰਿਕ ਕਾਟਨ ਦਾ ਹੈਗਾ। ਬਹੁਤ ਜ਼ਿਆਦਾ ਸੋਹਣਾ ਆਪਣਾ ਜਿਹੜਾ ਕਲਰ ਹੈਗਾ ਇਹਦਾ, ਉਹ ਥੋੜਾ ਜਿਹਾ ਲਾਈਟ ਜਿਹਾ ਕਲਰ ਸੀ, ਇਹਦਾ ਥੋੜਾ ਜਿਹਾ ਡਾਰਕ ਜਿਹਾ ਕਲਰ ਹੈਗਾ।
ਇਦਾਂ ਸਾਰੇ ਦੇਖੋ ਇਹਦੇ ਬੂਟੀਆਂ ਬਣੀਆਂ ਹੋਈਆਂ ਨੇ। ਸਾਰੀ ਸ਼ਰਟ ਦੇ ਉੱਪਰ ਵੱਡੇ ਵੱਡੇ ਇਦਾਂ ਬੂਟੀਆਂ ਬਣੀਆਂ ਹੋਈਆਂ ਨੇ, ਫਲਾਰ ਬਣੇ ਹੋਏ ਨੇਗੇ। ਹਾਂਜੀ, ਦੇਖੋ ਇਹ ਤੇ ਬਹੁਤ ਜ਼ਿਆਦਾ ਸੋਹਣੇ ਆਪਣੇ ਵੱਡੇ ਵੱਡੇ ਏਦਾਂ ਫਲਾਰ ਬਣਾਏ ਹੋਏ ਨੇ। ਸਾਰੀ ਸ਼ਰਟ ਦੇ ਫਰੰਟ ਦੇ ਉੱਪਰ ਆਪਾਂ ਨੂੰ ਫਲਾਰ ਮਿਲਣਗੇ, ਪੂਰੀ ਸ਼ਰਟ ਦੇ ਫਰੰਟ ਤੇ ਮਿਲਣਗੇ ਆਪਾਂ ਨੂੰ। ਕਲਰ ਪੂਰੇ ਜਚਾ ਕੇ ਪਾਏ ਗਏ ਨੇ ਆਪਾਂ ਨੇ, ਕੋਈ ਐ ਨਹੀਂ ਹੈਗਾ ਵੀ ਅਲੱਗ ਜਿਹੇ ਦਾ ਕਲਰ ਪਾਇਆ ਹੈਗਾ। ਜਿਹੜੇ ਆਪਣੇ ਸੂਟ ਦੇ ਕਲਰ ਦੇ ਨਾਲ ਮਤਲਬ ਮੇਲ ਖਾਂਦੇ ਨੇ, ਆਪਾਂ ਉਹੀ ਥ੍ਰੈਡ ਨੇ ਜਿਹੜੇ ਵਿੱਚ ਪਾਏ ਹੋਏ ਨੇ। ਦੇਖੋ, ਇਹਦੇ ਆਹ ਵਾਲਾ ਫਲਾਰ ਜਿਹੜਾ ਬਾਂਹ ਦੇ ਉੱਪਰ ਆਜੂ। ਸਾਰੇ ਸੂਟਾਂ ਦੇ ਬਾਹਾਂ ਤੇ ਵਰਕ ਜ਼ਰੂਰ ਮਿਲੂਗਾ ਆਪਾਂ ਨੂੰ, ਕੋਈ ਵੀ ਬਿਨਾਂ ਬਾਂਹ ਦੇ ਵਰਕ ਤੋਂ ਆਪਣਾ ਸੂਟ ਨਹੀਂ ਹੈਗਾ। ਨਾਲ ਦੇਖੋ ਟਾਈ ਡਾਈ ਆਪਾਂ ਨੇ ਦੁਪੱਟਾ ਕਰਵਾਇਆ ਇਹਦਾ। ਇਹਦਾ ਸਾਰਾ ਦੁਪੱਟਾ ਦੇਖੋ ਆਪਣਾ ਟਾਈ ਡਾਈ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਸਾਰੇ ਕਲਰ ਆਪਣੇ ਟਾਈ ਡਾਈ ਦੇ ਦੇਖੋ ਇਹਦਾ ਦੁਪੱਟੇ ਦੇ ਵਿੱਚ ਪਾਏ ਨੇ। ਬਾਕੀ ਜਿਵੇਂ ਤੁਹਾਨੂੰ ਪਸੰਦ ਹੋਇਆ ਇਹ ਤੁਸੀਂ, ਜੇਕਰ ਤੁਹਾਨੂੰ ਪਸੰਦ ਹੋਇਆ ਤਾਂ ਆਪਣਾ ਸੂਟ ਆ ਜਿਹੜਾ ਤੁਸੀਂ ਇਹ ਬਾਏ ਕਰ ਸਕਦੇ ਹੋਗੇ। ਸੇਮ ਟੂ ਸੇਮ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਮੈਂਸ਼ਨ ਹੋ ਰਿਹਾ ਹੈਗਾ, ਪ੍ਰਾਈਸ ਦੇਖ ਕੇ ਆਪਣਾ ਸਾਰਾ ਸੂਟ ਜਿਹੜਾ ਤੁਸੀਂ ਲੈ ਸਕਦੇ ਹੋ। ਹਾਂਜੀ ਹਾਂਜੀ ਜਿਹੜਾ ਆਪਣਾ ਇਹ ਸੂਟ ਹੈਗਾ, ਇਹ ਆਪਣਾ ਪੀਚ ਕਲਰ ਤੇ ਤਿਆਰ ਹੈਗਾ। ਪੀਚ ਪਿੰਕ ਕਲਰ ਹੈਗਾ ਇਹ, ਪੀਚ ਪਿੰਕ, ਪਿੰਕ ਦੀ ਟੋਨ ਆ ਇਹਦੇ ਵਿੱਚ, ਪੀਚ ਤੇ ਪਿੰਕ, ਕੱਲਾ ਪੀਚ ਕਲਰ ਨਹੀਂ ਹੈਗਾ ਇਹ। ਬਹੁਤ ਸੋਹਣੇ ਦੇਖੋ ਡਿਜ਼ਾਈਨ ਦੇ ਨਾਲ ਆਪਾਂ ਨੇ ਤਿਆਰ ਕਰਾਇਆ। ਇਹ ਤੇ ਆਪਾਂ ਨੇ ਆਰੀ ਵਰਕ ਕਰਵਾਇਆ ਹੈਗਾ। ਦੇਖੋ, ਇਹ ਆਰੀ ਵਰਕ ਦਾ ਤਿਆਰ ਆਪਣਾ ਸੂਟ, ਆਰੀ ਵਾਲੇ ਥ੍ਰੈਡ ਨਾਲ ਆਪਣਾ ਸਾਰਾ ਸੂਟ ਜਿਹੜਾ ਤਿਆਰ ਹੋਇਆ ਹੈਗਾ। ਐਦਾਂ ਸੈਂਟਰ ਪੈਨਲ ਨੇ ਤੇ ਆਹ ਵਾਲਾ ਡਿਜ਼ਾਈਨ ਆ ਜਿਹੜਾ ਉਸੇ ਥ੍ਰੈਡ ਦੇ ਨਾਲ ਆਪਾਂ ਡਾਰਕ ਕਰਕੇ ਪਾਇਆ ਹੈਗਾ, ਇਹ ਸਾਈਡਾਂ ਤੇ ਆ ਜਾਊਗਾ। ਆਹ ਵਾਲਾ ਜਿਹੜੇ ਬਾਕਸ ਜਿਹੇ ਬਣੇ ਹੋਏ ਨੇ, ਆਹ ਸੈਂਟਰ ਪੈਨਲ ਨੇ ਤੇ ਨੀਚੇ ਇੱਕ ਵੱਡਾ ਫਲਾਰ ਆ ਗਿਆ, ਫਿਰ ਉੱਪਰ ਦੋ ਫਲਾਰ ਆਉਣਗੇ ਸਾਰੀ ਸ਼ਰਟ ਦੇ ਉੱਪਰ। ਇਹ ਆਪਣੀ ਸਾਰੀ ਡਿਜ਼ਾਈਨਿੰਗ ਆ ਗਈ ਜਿਹੜੀ ਇਹ ਸ਼ਰਟ ਦੇ ਫਰੰਟ ਦੀ ਹੈਗੀ। ਆਪਾਂ ਨੂੰ ਬਾਂਹ ਦੇ ਉੱਪਰ ਵੀ ਇਹਦੇ ਮਿਲੂਗਾ ਵਰਕ। ਦੇਖੋ, ਆਹ ਵਾਲਾ ਫਲਾਰ ਆ ਜਿਹੜਾ ਇਹ ਬਾਂਹ ਦੇ ਉੱਪਰ ਮਿਲੂਗਾ, ਇਹ ਸਾਰਾ ਬਾਂਹ ਤੇ ਆਊਗਾ। ਤੇ ਇਹਦੇ ਨਾਲ ਆਪਣੇ ਦੁਪੱਟਾ ਜਿਹੜਾ ਕੋਟੇ ਦਾ ਤਿਆਰ ਕਰਵਾਇਆ ਗਿਆ, ਪਿਓਰ ਕੋਟੇ ਦਾ ਦੁਪੱਟਾ ਜਿਹੜਾ ਆਪਣਾ ਟਾਈ ਡਾਈ ਹੋਇਆ ਹੋਇਆ ਹੈਗਾ। ਦੇਖੋ ਏਦਾਂ ਸੌਫਟ ਕੋਟਾ ਹੈਗਾ ਇਹ, ਸੌਫਟ ਸੌਫਟ ਕੋਟੇ ਦਾ ਦੁਪੱਟਾ ਹੈਗਾ। ਦੇਖੋ ਏਦਾਂ ਸਾਰਾ ਟਾਈ ਡਾਈ ਹੋਇਆ ਹੋਇਆ ਹੈ। ਬਹੁਤ ਜ਼ਿਆਦਾ ਸੋਹਣਾ ਆਪਣਾ ਸੂਟ ਤਿਆਰ ਹੋਇਆਗਾ। ਤੁਸੀਂ ਆਪਣਾ ਪ੍ਰਾਈਸ ਦੇਖ ਕੇ ਸਕਰੀਨ ਦੇ ਉੱਪਰ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ। ਸੇਮ ਟੂ ਸੇਮ ਤੁਹਾਨੂੰ ਸਾਰੇ ਸੂਟ ਮਿਲ ਜਾਣਗੇ, ਸੇਮ ਟੂ ਸੇਮ ਤੁਹਾਨੂੰ ਸਾਰੇ ਸੂਟ ਮਿਲ ਜਾਣਗੇ। ਤੁਸੀਂ ਆਪਣਾ ਸਕਰੀਨ ਤੇ ਪ੍ਰਾਈਸ ਦੇਖ ਕੇ ਕਿਵੇਂ ਮਰਜ਼ੀ ਤਿਆਰ ਕੀਤਾ ਹੋਇਆ ਤੁਸੀਂ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਸੂਟ ਆ ਆਪਣਾ, ਇਹ ਵਾਲਾ ਆਪਣਾ ਲਾਈਟ ਜਿਹਾ ਲਵੈਂਡਰ ਕਲਰ ਹੈਗਾ। ਬਹੁਤ ਸੋਹਣੇ ਸੋਹਣੇ ਕਲਰ ਨੇ ਸਾਰੇ ਸੂਟਾਂ ਦੇ। ਲਾਈਟ ਜਿਹਾ ਲਵੈਂਡਰ ਕਲਰ ਆ। ਇਹ ਆਪਣਾ ਮਸ਼ੀਨ ਆਰੀ ਦਾ ਮਿਕਸ ਸੂਟ ਹੈਗਾ, ਲਾਈਟ ਲਵੈਂਡਰ ਕਲਰ ਹੈਗਾ। ਇਹ ਸਾਰਾ ਆਪਣਾ ਡਿਜ਼ਾਈਨ ਹੈਗਾ। ਇਹ ਜਿਹੜਾ ਜਿਹੜਾ ਡਾਰਕ ਕਰਕੇ ਪਾਇਆ ਹੋਇਆ ਕਲਰ, ਪਰਪਲ ਕਲਰ, ਇਹ ਆਪਣਾ ਆਰੀ ਨਾਲ ਵਰਕ ਹੈਗਾ। ਆਹ ਵਾਲਾ ਆਰੀ ਨਾਲ, ਜਿਹੜੇ ਸੈਂਟਰ ਪੈਨਲ ਦੇ ਉੱਪਰ ਦੇਖੋ ਸ਼ਰਟ ਦੇ, ਇਹ ਆਰੀ ਨਾਲ ਨੇਗੇ। ਜਿਹੜੇ ਵਿੱਚ ਫਲਾਰ ਪਾਏ ਹੋਏ ਨੇ, ਇਹ ਸਾਰਾ ਮਸ਼ੀਨ ਦਾ ਕੰਮ ਹੈਗਾ। ਇਹ ਆਪਣਾ ਸਾਰਾ ਥ੍ਰੈਡ ਵਰਕ ਹੈਗਾ, ਮਸ਼ੀਨ ਆਰੀ ਦਾ ਇਹ ਮਿਕਸ ਸੂਟ ਆਪਣਾ।
ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆਪਣਾ ਤਿਆਰ ਹੋਇਆ ਹੈਗਾ ਐਵੇਂ। ਤੇ ਇਹਦੀ ਆਪਾਂ ਨੂੰ ਬਾਂਹ ਦੇ ਉੱਪਰ ਵਰਕ ਤੁਹਾਨੂੰ ਦਿਖਾ ਦਿੰਦੇ ਆਂਗੇ। ਸਾਰੇ ਸੂਟਾਂ ਦੇ ਤਕਰੀਬਨ ਬਾਹਾਂ ਦੇ ਉੱਪਰ ਵਰਕ ਆਪਣੇ ਹੈਗੇ ਨੇਗੇ, ਕੋਈ ਵੀ ਬਿਨਾਂ ਬਾਂਹ ਦੇ ਵਰਕ ਤੋਂ ਨਹੀਂ ਹੁੰਦਾ ਹੈਗਾ। ਦੇਖੋ ਇਹ ਵਾਲਾ ਬਾਂਹ ਤੇ ਵਰਕ ਹੈ। ਇਹ ਮਸ਼ੀਨ ਆਰੀ ਦਾ ਆਪਣਾ ਮਿਕਸ ਸੂਟ ਹੈਗਾ ਤੇ ਇਹਦਾ ਆਪਣੇ ਨਾਲ ਦੇਖੋ ਕੋਟੇ ਦਾ ਦੁਪੱਟਾ ਹੈਗਾ, ਪਿਓਰ ਕੋਟਾ ਦੁਪੱਟਾ ਹੈਗਾ। ਦੇਖੋ ਏਦਾਂ ਸਾਰਾ ਟਾਈ ਡਾਈ ਹੋਇਆ ਹੈ ਦੁਪੱਟਾ, ਸੌਫਟ ਕੋਟਾ ਹੁੰਦਾ ਜਿਹੜਾ, ਉਹ ਵਾਲਾ ਕੋਟੇ ਦਾ ਦੁਪੱਟਾ ਹੈਗਾ। ਬਹੁਤ ਵਧੀਆ ਆਪਣੇ ਗਰਮੀਆਂ ਦੇ ਲਈ ਕੰਫਰਟੇਬਲ ਹੁੰਦਾ ਹੈਗਾ ਇਹ ਇਹ ਵਾਲਾ ਦੁਪੱਟਾ। ਦੇਖੋ ਸਾਰੇ ਆਪਣਾ ਬਹੁਤ ਜ਼ਿਆਦਾ ਸੋਹਣਾ ਸੂਟ ਜਿਹੜਾ ਬਣ ਕੇ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਸਕਰੀਨ ਦੇ ਉੱਪਰ ਪ੍ਰਾਈਸ ਦੇਖ ਕੇ ਸੇਮ ਸੂਟ ਜਿਹੜਾ ਬਾਈ ਕਰ ਸਕਦੇ ਹੋ। ਸਕਰੀਨ ਤੇ ਤੁਹਾਨੂੰ ਪ੍ਰਾਈਸ ਜਿਹੜਾ ਮੈਂਸ਼ਨ ਹੋ ਰਿਹਾ ਹੈਗਾ, ਪ੍ਰਾਈਸ ਦੇਖ ਕੇ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ ਇਹ ਵਾਲਾ ਆਪਣਾ ਕੈਮਰਿਕ ਕਾਟਨ ਦਾ, ਸਾਰੇ ਕੈਮਰਿਕ ਕਾਟਨ ਦੀ ਨੇ ਸੂਟ ਆਪਣੇ। ਕੈਮਰਿਕ ਕਾਟਨ ਦਾ ਆਪਣਾ ਯੈਲੋ ਮਸਟਰਡ ਜਿਹਾ ਕਲਰ ਹੈਗਾ, ਯੈਲੋ ਮਸਟਰਡ ਕਲਰ ਹੈਗਾ ਆਪਣਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਇਹਦੇ ਦੇਖੋ ਏਦਾਂ ਚਾਕਾਂ ਦੇ ਉੱਪਰ ਵਰਕ ਹੈਗਾ, ਇਹ ਵਾਲਾ ਚਾਕਾਂ ਦੇ ਉੱਪਰ ਵਰਕ ਹੈ, ਦੋਵਾਂ ਚਾਕਾਂ ਦੇ ਵਰਕ ਹੈ ਇੱਧਰ ਦੋਨਾਂ ਸਾਈਡਾਂ ਤੇ। ਤੇ ਗ੍ਰੀਨ ਕਲਰ ਵਿੱਚ ਥੋੜੀ ਜਿਹੀ ਜਰੀ ਯੂਜ਼ ਕੀਤੀ ਗਈ ਤੇ ਮਜੈਂਟਾ ਕਲਰ। ਤੇ ਇੱਧਰ ਦੇਖੋ ਬਾਂਹ ਦਾ ਵਰਕ ਆ ਗਿਆ, ਆਹ ਵਾਲਾ ਬਾਂਹ ਦੇ ਵਰਕ ਹੈਗਾ ਤੇ ਦੋਨਾਂ ਦੇ ਚਾਕਾਂ ਦੇ ਉੱਪਰ ਵਰਕ ਹੈ। ਨਾਲ ਇਹਦੇ ਪਿਓਰ ਸ਼ਿਫੋਨ ਦਾ ਦੁਪੱਟਾ ਜਿਹੜਾ ਆਪਾਂ ਨੇ ਦੇਖੋ ਏਦਾਂ ਟਾਈ ਡਾਈ ਰੈਡੀ ਕਰਵਾਇਆ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ, ਏਦਾਂ ਟਾਈ ਡਾਈ ਹੋਇਆ ਹੈ ਸਾਰਾ। ਬਹੁਤ ਜ਼ਿਆਦਾ ਸੋਹਣੀ ਗ੍ਰੇਸ ਵਾਲਾ ਸੂਟ ਹੈਗਾ ਆਪਣਾ, ਕਾਫੀ ਸੋਹਣਾ ਲੱਗ ਰਿਹਾ ਹੈਗਾ। ਇੱਕ ਇਹ ਮਸਟਰਡ ਕਲਰ ਦੇ ਉੱਪਰ ਸਾਰੇ ਥ੍ਰੈਡ ਜੱਚ ਵੀ ਬਹੁਤ ਰਹੇ ਨੇਗੇ। ਤੁਸੀਂ ਆਪਣਾ ਸਕਰੀਨ ਤੇ ਪ੍ਰਾਈਸ ਤੁਹਾਨੂੰ ਨਾਲ ਨਾਲ ਸਾਰੇ ਮੈਂਸ਼ਨ ਹੋ ਰਹੇ ਨੇਗੇ, ਰੇਟ ਤੁਸੀਂ ਦੇਖ ਕੇ ਆਪਣਾ ਇਹ ਸੂਟ ਲੈ ਸਕਦੇ ਹੋਗੇ। ਸਕਰੀਨ ਦੇ ਉੱਪਰ ਰੇਟ ਆ ਰਿਹਾ ਹੈਗਾ, ਸਾਰੇ ਸੂਟਾਂ ਦੇ ਆਪਾਂ ਰੇਟ ਮੈਂਸ਼ਨ ਕੀਤੇ ਨੇਗੇ, ਤੁਸੀਂ ਰੇਟ ਦੇਖ ਕੇ ਆਪਣਾ ਸੂਟ ਜਿਹੜਾ ਲੈ ਸਕਦੇ ਹੋ। ਹਾਂਜੀ, ਦੇਖੋ ਜਿਹੜਾ ਨੈਕਸਟ ਸੂਟ ਆਪਣਾ, ਇਹ ਵਾਲਾ ਵੀ ਆਪਣਾ ਕੈਮਰਿਕ ਕਾਟਨ ਦਾ ਹੈਗਾ। ਇਹ ਆਪਣਾ aariwork ਨਾਲ ਤਿਆਰ ਹੈ, ਕੈਮਰਿਕ ਕਾਟਨ ਦਾ ਲਾਈਟ ਜਾਂ ਮਹਿੰਦੀ ਕਲਰ ਆ, ਡਾਰਕ ਮਹਿੰਦੀ ਕਲਰ ਨਹੀਂ ਹੈਗਾ, ਲਾਈਟ ਮਹਿੰਦੀ ਕਲਰ ਹੈ, ਲਾਈਟ ਮਹਿੰਦੀ ਕਲਰ ਆਪਣਾ। ਇਹ ਹੈਗਾ ਦੇਖੋ ਸਾਰੇ ਬੂਟੀਆਂ ਜਿਹੀਆਂ ਬਣੀਆਂ ਹੋਈਆਂ ਨੇ ਸਾਰੇ ਫਰੰਟ ਦੇ ਉੱਪਰ, ਸਾਰੇ ਫਰੰਟ ਤੇ ਤਾਂ ਬੂਟੀਆਂ ਬਣੀਆਂ ਹੋਈਆਂ ਨੇ। ਇਹ aariwork ਦਾ ਸੂਟ ਆਪਣਾ, ਜਿਹੜਾ ਨਾਲ ਡਾਰਕ ਕਰਕੇ ਮਹਿੰਦੀ ਕਲਰ ਪਾਇਆ, ਇੱਕ ਤਾਂ ਇੱਕ ਪੀਚ ਕਲਰ, ਇੱਕ ਸਕਾਈ ਕਲਰ, ਤਿੰਨ ਕਲਰ ਇਹਦੇ ਵਿੱਚ ਯੂਜ਼ ਹੋਏ ਹੋਏ ਨੇ ਕਿ ਬਹੁਤ ਜ਼ਿਆਦਾ ਸੋਹਣਾ। ਤੁਹਾਨੂੰ ਨੇੜੇ ਕੈਮਰਾ ਕਰਕੇ ਬੂਟੀ ਦਿਖਾ ਦਿੰਦਾ ਹੈ, ਕਾਫੀ ਸੋਹਣੀ ਹੈ। ਦੇਖੋ ਇਹ ਵਾਲੀ ਬੂਟੀ ਆਪਾਂ ਨੂੰ ਸਾਰੇ ਫਰੰਟ ਦੇ ਉੱਪਰ ਮਿਲੂ ਸ਼ਰਟ ਦੀ, ਬਹੁਤ ਹੀ ਜ਼ਿਆਦਾ ਸੋਹਣਾ ਗ੍ਰੇਸਫੁਲੀ ਜਾਂ ਵਧੀਆ ਗਰਮੀਆਂ ਵਾਲਾ, ਮਤਲਬ ਕਲਰ ਵੀ ਗਰਮੀਆਂ ਵਾਲੀ ਬਹੁਤ ਵਧੀਆ ਹੈਗਾ ਤੇ ਆਪਣਾ ਡਿਜ਼ਾਈਨ ਵੀ। ਇਹ ਵਾਲਾ ਦੇਖੋ ਸੇਮ ਏਦਾਂ ਹੀ ਬੂਟੀਆਂ ਇਹਦੇ ਬਾਂਹ ਦੇ ਉੱਪਰ ਆ ਜਾਣਗੀਆਂ ਜਿਵੇਂ ਸ਼ਰਟ ਤੇ, ਸ਼ਰਟ ਦੇ ਫਰੰਟ ਤੇ। ਬਹੁਤ ਵਧੀਆ ਕੰਫਰਟੇਬਲ ਕੱਪੜਾ ਹੈਗਾ ਇਹ ਆਪਣਾ ਸਾਰਾ, ਜਿਹੜਾ ਆਪਣਾ ਕੈਮਰਿਕ ਕਾਟਨ ਦਾ ਹੈਗਾ। ਨਾਲ ਇਹਦੇ ਪਿਓਰ ਕੋਟਾ ਦਾ ਦੁਪੱਟਾ ਹੈਗਾ, ਦੇਖੋ ਏਦਾਂ ਕੋਟੇ ਦਾ ਦੁਪੱਟਾ ਹੈਗਾ, ਏਦਾਂ ਟਾਈ ਡਾਈ ਹੋਇਆ ਹੈ ਸਾਰਾ, ਸੌਫਟ ਕੋਟੇ ਦਾ ਦੁਪੱਟਾ ਹੈਗਾ। ਤੁਸੀਂ ਆਪਣਾ ਸਕਰੀਨ ਤੇ ਰੇਟ ਦੇਖ ਕੇ ਸੇਮ ਟੂ ਸੇਮ ਸੂਟ ਜਿਹੜਾ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ ਇਹ ਵਾਲਾ ਵੀ ਆਪਣਾ ਕੈਮਰਿਕ ਕਾਟਨ ਦਾ ਹੈਗਾ, ਕੈਮਰਿਕ ਕਾਟਨ ਦਾ ਸੂਟ ਹੈਗਾ, ਪਿੰਕ ਕਲਰ ਹੈਗਾ, ਬਹੁਤ ਸੋਹਣਾ ਆਪਣਾ ਮਸ਼ੀਨ ਵਰਕ ਦੇ ਨਾਲ ਇਹ ਤਿਆਰ ਹੋਇਆ ਹੈਗਾ।
ਸੈਂਟਰ ਪੈਨਲ ਨੇ ਸਾਰੇ ਸਾਰੇ ਸ਼ਰਟ ਦੇ ਉੱਪਰ ਜਿਹੜੇ ਆਪਣੇ ਸੈਂਟਰ ਪੈਨਲ ਆਉਣਗੇ ਤੇ ਸੈਂਟਰ ਪੈਨਲਾਂ ਦੇ ਵਿਚਕਾਰ ਨੇ ਜਿਹੜੀਆਂ ਆਹ ਬੂਟੀਆਂ ਆਉਣਗੀਆਂ। ਸਾਰਾ ਆਪਣਾ ਮਸ਼ੀਨ ਵਰਕ ਦੇ ਨਾਲ ਹੀ ਤਿਆਰ ਹੋਇਆ। ਦੇਖੋ, ਇਹ ਵਾਲਾ ਸੂਟ ਸਾਰਾ ਮਸ਼ੀਨ ਵਰਕ ਦੇ ਨਾਲ ਤਿਆਰ ਆ। ਉੱਪਰ ਤੱਕ ਆਪਣਾ ਸੈਂਟਰ ਪੈਨਲ ਆਉਣਗੇ ਸਾਰੇ ਤੇ ਸੈਂਟਰ ਪੈਨਲਾਂ ਦੇ ਵਿਚਕਾਰ ਬੂਟੀਆਂ ਨੇ। ਤੇ ਇੱਧਰ ਆਪਣਾ ਬਾਂਹ ਦਾ ਵਰਕ ਆ। ਦੇਖੋ, ਬਾਂਹ ਦਾ ਵਰਕ ਦੇਖੋ ਕਿੰਨਾ ਸੋਹਣਾ ਹੈ, ਪੂਰਾ ਹੈਵੀ ਬਾਂਹ ਦਾ ਵਰਕ ਬਣਿਆ ਹੋਇਆ ਹੈਗਾ। ਨੀਚੇ ਬੇਲ ਬਣੀ ਹੋਈ ਹੈ ਸੈਂਟਰ ਪੈਨਲਾਂ ਨਾਲ ਦੀ, ਉੱਪਰ ਵੱਡਾ ਸਾਰਾ ਫਲਾਵਰ ਬਣਿਆ ਹੋਇਆ ਹੈਗਾ ਬਾਂਹ ਤੇ। ਕਾਫੀ ਸੋਹਣੀ ਵਧੀਆ ਗ੍ਰੇਸ ਵਾਲਾ ਸੂਟ ਬਣੂਗਾ ਆਪਣਾ। ਲਾਈਟ ਪੀਚ ਪਿੰਕ ਜਿਹਾ ਕਲਰ ਹੀ ਹੈ ਇਹ, ਪੀਚ ਪਿੰਕ ਕਲਰ ਹੈਗਾ। ਹਾਂਜੀ, ਇਹਦੇ ਨਾਲ ਦੁਪੱਟਾ ਦੇਖੋ ਜਿਹੜਾ ਆਪਾਂ ਪਿਓਰ ਸ਼ਿਫੋਨ ਦਾ ਤਿਆਰ ਕਰਵਾਇਆ ਹੈਗਾ। ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ, ਇਹਦਾ ਫੋਰ ਸਾਈਡ ਇਹ ਡਾਈ ਹੋਇਆ ਹੈਗਾ। ਮਸਟਰਡ ਕਲਰ ਦਾ ਇਹਦਾ ਜਿਹੜਾ ਵਿੱਚ ਕਲਰ ਸੀਗਾ, ਉਹ ਆਪਣੇ ਫੋਰ ਸਾਈਡ ਡਾਈ ਕਰਵਾਤਾ। ਟਾਈ ਡਾਈ ਦੁਪੱਟਾ ਹੈਗਾ, ਨਾਲ ਪਿਓਰ ਸ਼ਿਫੋਨ ਦਾ ਕੈਮਰਿਕ ਕਾਟਨ ਦਾ ਸੂਟ ਹੈਗਾ। ਸੈਂਟਰ ਪੈਨਲ ਦੇ ਵਿੱਚ ਬੂਟੀਆਂ ਨੇਗੀਆਂ, ਪੀਚ ਪਿੰਕ ਕਲਰ ਹੈਗਾ। ਤੁਸੀਂ ਆਪਣਾ ਰੇਟ ਸਕਰੀਨ ਦੇ ਉੱਪਰ ਦੇਖ ਕੇ ਸੇਮ ਟੂ ਸੇਮ ਸੂਟ ਜਿਹੜਾ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈਗਾ ਇਹ। ਇਹ ਆਪਣਾ ਆਰੀ ਵਰਕ ਦਾ ਸੂਟ ਹੈਗਾ, ਆਰੀ ਵਰਕ ਦਾ ਸੂਟ ਆ, ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਆਰੀ ਵਰਕ ਦਾ ਦੇਖੋ ਸੂਟ ਆ ਆਪਣਾ, ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ ਇਹਦਾ, ਇਹ ਜਿਹੜਾ ਡਾਰਕ ਕਰਕੇ ਥ੍ਰੈਡ ਸੂਟ ਨਾਲ ਦਾ ਪਾਇਆ ਹੈਗਾ, ਇੱਕ ਸਾਈਡ ਤੇ ਬਾਕਸ ਜਿਹੇ ਨੇ ਇਦਾਂ। ਇੱਕ ਸੂਟ ਤੁਹਾਨੂੰ ਪਹਿਲਾਂ ਦਿਖਾਇਆ ਇਹਦੇ ਨਾਲ ਦਾ ਮੈਂ, ਉਹ ਹੋਰ ਕਲਰ 'ਚ। ਤੇ ਜਿਹੜੇ ਨਾਲ ਆਹ ਸੈਂਟਰ ਪੈਨਲ ਨੇ, ਤਿੰਨ ਫਲਾਵਰ ਨੇ। ਬਹੁਤ ਜ਼ਿਆਦਾ ਸੋਹਣਾ ਆਪਣਾ ਕੈਮਰਿਕ ਕਾਟਨ ਦਾ ਸੂਟ ਆ, ਕਲਰ ਬਹੁਤ ਜ਼ਿਆਦਾ ਸੋਹਣਾ, ਗਰਮੀਆਂ ਲਈ ਸੋਬਰ ਸਰਦਾਰੀ ਸੂਟ ਹੈਗਾ ਆਪਣਾ ਇਹ। ਤੇ ਨਾਲ ਦੇਖੋ ਕੋਟਾ ਦਾ ਦੁਪੱਟਾ ਮਿਲੂਗਾ ਆਪਾਂ ਨੂੰ ਸਾਰਾ, ਇਹਦਾ ਡਾਈ ਕੀਤਾ ਹੋਇਆ ਸਾਰਾ ਕੋਟੇ ਦਾ ਦੁਪੱਟਾ ਹੈਗਾ, ਐਵੇਂ ਸਾਰਾ ਡਾਈ ਕੀਤਾ ਹੋਇਆ ਹੈਗਾ ਫੋਰ ਸਾਈਡ। ਬਹੁਤ ਜ਼ਿਆਦਾ ਸੋਹਣੇ ਆਪਣੇ ਸੂਟ ਨੇਗੇ। ਨਾਲ ਇਹਦਾ ਰੇਟ ਆ ਜਿਹੜਾ ਸਕਰੀਨ ਦੇ ਉੱਪਰ ਆ ਰਿਹਾ ਹੈਗਾ, ਤੁਸੀਂ ਰੇਟ ਦੇਖ ਕੇ ਆਪਣਾ ਜਿਹੜਾ ਸੂਟ ਆ ਖਰੀਦ ਸਕਦੇ ਹੋਗੇ। ਹਾਂਜੀ, ਆਪਾਂ ਸਾਰੇ ਸੂਟ ਤੁਹਾਨੂੰ ਕੈਮਰਿਕ ਕਾਟਨ ਦੇ ਅੱਜ ਦਿਖਾਏ ਸੀਗੇ, ਕੈਮਰਿਕ ਕਾਟਨ ਦੇ ਸੂਟ ਸੀ। ਇਦਾਂ ਨਾਲ ਆਪਣੇ ਬੱਚੇ ਆਪਾਂ ਆਰੀ ਵਰਕ ਵਾਲੇ ਸੂਟ ਵੀ ਤੁਹਾਨੂੰ ਦਿਖਾਏ ਨੇ। ਸਾਰਿਆਂ ਦੇ ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਮੈਂਸ਼ਨ ਹੋ ਰਹੇ ਨੇਗੇ। ਤੁਸੀਂ ਰੇਟ ਵਗੈਰਾ ਆਪਣਾ ਸਾਰਾ ਦੇਖ ਕੇ ਤੁਸੀਂ ਜਿਹੜਾ ਸੂਟ ਆ ਲੈ ਸਕਦੇ ਹੋ। ਸਾਰੇ ਸੂਟ ਇਸ ਟਾਈਮ ਆਪਣੇ ਕੋਲ ਅਵੇਲੇਬਲ ਨੇ। ਕਿਸੇ ਵੀ ਸੂਟ ਦਾ ਤੁਸੀਂ ਆਪਣਾ ਪ੍ਰਾਈਸ ਚੈੱਕ ਕਰਕੇ ਆਪਣਾ ਸੂਟ ਜਿਹੜਾ ਬੁੱਕ ਕਰਵਾ ਕੇ ਲੈ ਸਕਦੇ ਹੋ। ਘਰ ਤੱਕ ਤੁਹਾਡਾ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ। ਇਹ ਸਾਰੇ ਡਿਜ਼ਾਈਨ ਤੁਸੀਂ ਦੇਖ ਕੇ ਕਿਸੇ ਹੋਰ ਫੈਬਰਿਕ ਤੇ ਰੈਡੀ ਕਰਵਾਉਣੇ ਨੇ, ਡਿਜ਼ਾਈਨ ਤੁਹਾਨੂੰ ਸੋਹਣਾ ਲੱਗਿਆ ਤਾਂ ਤੁਸੀਂ ਆਪਣਾ ਕਿਸੇ ਹੋਰ ਫੈਬਰਿਕ ਤੇ ਚਾਹੁੰਦੇ ਹੋ, ਜਾਰਜੱਟ ਤੇ, ਟੈਬੀ ਤੇ, ਹਨਾ, ਮਸਲੀਨ ਤੇ, ਬਟਰ ਕਾਟਨ ਤੇ, ਜਿੱਦਾਂ ਤੁਸੀਂ ਚਾਹੋ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਤੇ ਜਿਹੜਾ ਆਪਣਾ ਸੂਟ ਤੁਸੀਂ ਬਾਈ ਕਰਨਾ ਹੋਇਆ, ਸਕਰੀਨਸ਼ਾਟ ਭੇਜ ਕੇ WhatsApp ਤੇ ਆਰਡਰ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।